ਜੀ।
ਮੇਰਾ ਨਾਂ ਤ੍ਰਿਪਤਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਹਿਲੇ ਪਹਿਲੇ ਅੰਮ੍ਰਿਤਸਰ ਰਹਿੰਦੇ ਸੀ, ਹੁਣ
ਅੰਮ੍ਰਿਤਸਰ।
ਕੀ ਮਾਮਲਾ ਹੈਗਾ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਸਾਡਾ ਮਕਾਨ ਹੈਗਾ ਵੀ ਇੱਕ ਵਕੀਲ ਬਲਬੀਰ ਸਿੰਘ ਵਕੀਲ, ਉਹ ਮਾਸਾ ਸਾਡੇ ਨਾਲ ਠੱਗੀ ਕਰ ਰਿਹਾ। ਸਾਨੂੰ ਸਾਡਾ ਮਕਾਨ ਦਵਾ ਦਿੱਤਾ ਜਾਵੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਕੀਤੀ ਹੈ।
ਠੀਕ ਹੈ।
ਮੇਰਾ ਨਾਮ ਅਜੇ ਸ਼ਰਮਾ ਜੀ, ਪੁੱਤਰ ਰਵਿੰਦਰ ਕੁਮਾਰ ਸ਼ਰਮਾ।
ਕਿੱਥੋਂ ਦੇ ਵਾਸੀ ਹੋ?
ਅਸੀਂ ਰਾਜਪੁਰਾ ਦੇ ਵਾਸੀ ਹਾਂ। ਇਹ ਮੇਰੇ ਮਾਸੀ ਜੀ ਤ੍ਰਿਪਤਾ ਕੁਮਾਰੀ ਨੇ ਤੇ ਸਾਡਾ ਮਕਾਨ ਇੱਕ ਇੱਥੇ ਰਣਜੀਤ ਐਵਨਿਊ ਸੀ ਬਲੋਕ 2113 ਨੰਬਰ ਹੈ ਸਾਡਾ ਮਕਾਨ ਤੇ ਸਾਡੇ ਨਾਂ ਤੇ ਦਰਜ ਹੈ ਮਕਾਨ। ਕੁਝ ਦਿਨ ਪਹਿਲਾਂ ਸਾਨੂੰ ਪਤਾ ਲੱਗਿਆ ਐਡਵੋਕੇਟ ਬਲਬੀਰ ਸਿੰਘ ਨਾਂ ਦੇ ਕਿਸੇ ਬੰਦੇ ਨੇ ਸਾਡੇ ਜਾਲੀ ਸਾਈਨ ਮਾਰ ਕੇ ਉਸ ਮਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੇਲ ਐਗਰੀਮੈਂਟ ਜਾਲੀ ਬਣਾ ਦਿੱਤਾ ਗਿਆ ਹੈ ਤੇ ਉਸ ਵੱਲੋਂ ਇਹ ਕਿਹਾ ਗਿਆ ਹੈ ਵੀ ਅਸੀਂ 70 ਲੱਖ ਰੁਪਏ ਉਸ ਤੋਂ ਲਿਆ ਗਿਆ ਹੈ, ਜਦਕਿ ਅਸੀਂ ਉਹਨੂੰ ਜਾਣਦੇ ਨਹੀਂ, ਨਾ ਅਸੀਂ ਕਦੇ ਉਹਦੀ ਸ਼ਕਲ ਦੇਖੀ ਬੰਦੇ ਨੂੰ। ਅੱਜ ਤੱਕ ਮੈਂ ਕਦੇ ਮਿਲਿਆ ਵੀ ਨਹੀਂ, ਨਾ ਮੇਰੇ ਮਾਸੀ ਕਦੇ ਮਿਲੇ ਹਨ। ਸਾਨੂੰ ਬੇਮਤਲਬ ਦੇ ਚੱਕਰ ਰਾਜਪੁਰ ਦੇ ਵਿੱਚ ਲਗਾਉਣੇ ਪੈ ਰਹੇ ਨੇ ਆਪਣੀ ਪ੍ਰਾਪਰਟੀ ਦੇ ਪਿੱਛੇ। ਇਸ ਬਾਰੇ ਅਸੀਂ ਕਈ ਵਾਰ ਸੀਐਮ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਆਨਲਾਈਨ ਕੰਪਲੇਂਟਾਂ ਪਾਈਆਂ ਨੇ। ਅਜੇ ਕਾਰਵਾਈ ਉਹਨਾਂ ਵੱਲੋਂ ਚੱਲ ਰਹੀ ਹੈ।
ਇਹ ਬਲਬੀਰ ਸਿੰਘ ਗਿੱਲ ਜਿਹੜਾ ਐਡਵੋਕੇਟ ਕਿੱਥੇ ਪ੍ਰੈਕਟਿਸ ਕਰਦਾ ਹੈ?
ਆਪਣੇ ਅੰਮ੍ਰਿਤਸਰ ਕੋਰਟ ਦੇ ਵਿੱਚ।
ਤੇ ਤੁਹਾਡਾ ਕਿਸ ਤਰ੍ਹਾਂ ਲਿੰਕ ਬਣਿਆ ਇਹਨਾਂ ਨਾਲ, ਕਾਗਜ਼ ਕਿਸ ਤਰ੍ਹਾਂ ਬਣ ਗਏ?
ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ ਸੀਗਾ, ਨਾ ਅਸੀਂ ਇਹਨਾਂ ਨੂੰ ਜਾਣਦੇ ਹਾਂ। ਸਾਨੂੰ ਤੇ ਸਾਡੇ ਐਡਵੋਕੇਟ ਸਾਹਿਬ ਨੂੰ ਰਾਹੀਂ ਪਤਾ ਲੱਗਿਆ ਵੀ ਤੁਹਾਡੇ ਨਾਂ ਤੇ ਇੱਕ ਜਾਲੀ ਸੇਲ ਡੀਡ ਹੋ ਗਈ ਹੈ ਤੇ ਉਹਨੇ ਤੁਹਾਡੇ ਨਾਂ ਤੇ ਕੇਸ ਪਾ ਦਿੱਤਾ ਗਿਆ ਹੈ।
ਨਹੀਂ ਸਰ, ਤੁਹਾਡਾ ਕੋਈ ਪਹਿਲਾਂ ਕੋਈ ਕਿਸੇ ਨਾਲ ਕੋਈ ਰੰਜਿਸ਼ ਹੈ?
ਕੋਈ ਰੰਜਿਸ਼ ਨਹੀਂ ਹੈ ਕਿਸੇ ਨਾਲ।
ਤੇ ਕੀ ਮੰਗ ਕਰਦੇ ਜੀ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਗਹਿਰਾਈ ਨਾਲ ਹਰ ਚੀਜ਼ ਨੂੰ ਵਾਚਿਆ ਜਾਵੇ ਤੇ ਜੋ ਸੱਚਾਈ ਹੈ ਉਹ ਸਾਹਮਣੇ ਲਿਆਂਦੀ ਜਾਵੇ।
ਕਿੱਥੋਂ ਤੱਕ ਤੁਸੀਂ ਹੁਣ ਤੱਕ ਸ਼ਿਕਾਇਤ ਇਹ ਮਾਮਲਾ ਲੈ ਕੇ ਗਏ ਜੀ?
ਅਸੀਂ ਸੀਐਮ ਸਾਹਿਬ ਤੱਕ ਲੈ ਕੇ ਗਏ ਹਾਂ ਆਨਲਾਈਨ। ਮੈਂ ਥਰੂ ਮੇਲ ਉਹਨਾਂ ਨੂੰ ਪਾਈਆਂ ਨੇ ਸਾਰੀਆਂ ਕੰਪਲੇਂਟਾਂ।
ਜਿਹਦੇ ਵਿੱਚ ਪਤਾ ਲੱਗਿਆ ਕਿ ਤੁਹਾਡੀ ਕਾਪੀ ਹੈ ਜੀ?
ਸਾਡੇ ਕੋਲ ਲੇਟੈਸਟ ਫਰਦ ਹੈਗੀ ਹੈ ਜਿਹੜੀ ਸਾਡੇ ਨਾਂ ਤੇ ਚੜੀ ਹੋਈ ਹੈ, ਸਾਡੇ ਦੋਵਾਂ ਦੇ ਨਾਂ ਤੇ ਚੜੀ।
ਕਿਹੜੇ ਸਾਲ ਦੀ ਵਰਤ ਹੈਗੀ ਹੈ ਜੀ?
ਇਹ 8/23, 8/23 ਦੀ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਬਸ। ਇਹ ਪਰਸੋਂ 26/8/24 ਨੂੰ ਮੁੜ ਇਸ ਬੰਦੇ ਬਲਬੀਰ ਸਿੰਘ ਗਿੱਲ ਐਡਵੋਕੇਟ ਵੱਲੋਂ ਆਪਣੀ ਗੱਡੀ ਫੋਰਚੂਨਰ, ਜਿਹਦਾ ਨੰਬਰ ਸਾਫ਼ ਦਿਖਾਈ ਦੇ ਰਿਹਾ ਹੈ, ਸਾਡੇ ਘਰ ਮਕਾਨ ਦੇ ਅੰਦਰ ਖੜੀ ਕਰਕੇ ਤੇ ਅੰਦਰ ਫੋਟੋਆਂ ਖਿੱਚੀਆਂ ਗਈਆਂ ਹਨ ਤੇ ਕੁਝ ਬੰਦੇ ਲੈ ਕੇ ਵੀ ਅੰਦਰ ਵੜਿਆ ਹੋਇਆ ਹੈ। ਸਾਡੇ ਕੋਲ ਸੀਸੀਟੀਵੀ ਦੀ ਪੂਰੀ ਫੁਟੇਜ ਹੈ, ਪੂਰੇ ਸਬੂਤ ਹਨ ਸਾਡੇ ਕੋਲ। ਜੇ ਸਾਡੇ ਕੋਲ ਲੈ ਜਾਣਗੇ, ਅਸੀਂ ਦੇਣ ਲਈ ਤਿਆਰ ਹਾਂ।
ਉਹ ਕਿਸ ਤਰ੍ਹਾਂ ਇੱਕ ਮੀਟਰ ਰੀਡਰ ਬਣ ਕੇ ਬੰਦਾ ਆਉਂਦਾ ਹੈ, ਸਾਡੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਦਰਵਾਜ਼ੇ ਸਾਡੇ ਵੱਲੋਂ ਖੋਲ੍ਹੇ ਜਾਂਦੇ ਹਨ ਤੇ ਉਸ ਤੋਂ ਬਾਅਦ ਕਈ ਬੰਦੇ ਅੰਦਰ ਵੜਦੇ ਹਨ ਜਾ ਕੇ। ਤੇ ਇਹ ਬੰਦਾ ਆਪਣੀ ਗੱਡੀ ਲੈ ਕੇ ਅੰਦਰ ਵੜਦਾ ਹੈ, ਫੋਟੋਆਂ ਖਿਚਵਾ ਕੇ ਬਸ ਗੱਡੀ ਆਪਣੀ ਬਾਹਰ ਕੱਢ ਕੇ ਲੈ ਜਾਂਦਾ ਹੈ। ਇਹ ਸਾਰੀ ਫੁਟੇਜ ਸੀਸੀਟੀਵੀ 'ਚ ਆ ਗਈ ਹੈ।
ਸਰ, ਇਸ ਸੰਬੰਧ ਤੁਸੀਂ ਕੋਈ ਰਣਜੀਤ ਐਵਨਿਊ ਥਾਣੇ ਕੰਪਲੇਂਟ ਕੀਤੀ ਹੈ?
ਸਾਡੇ ਨਾਲ ਦੇ ਪੜੋਸ, ਅਸੀਂ ਰਾਜਪੁਰੇ ਰਹਿੰਦੇ ਹਾਂ, ਸਾਡੇ ਨਾਲ ਦੇ ਪੜੋਸੀਆਂ ਵੱਲੋਂ 100 ਨੰਬਰ ਤੇ ਫੋਨ ਕੀਤਾ ਗਿਆ ਤੇ ਉੱਥੋਂ ਇੱਕ ਪੁਲਿਸ ਮੁਲਾਜ਼ਮ ਆਏ ਵੀ ਸੀਗੇ, ਉਹ ਉਹਨਾਂ ਤੋਂ ਰਿਪੋਰਟ ਲੈ ਕੇ ਗਏ ਹਨ।
ਗਿੱਲ ਦੇ ਖਿਲਾਫ ਕਾਫੀ ਸ਼ਿਕਾਇਤਾਂ ਆਈਆਂ ਠੱਗੀ ਦੀਆਂ, ਫੋਰਜਰੀ ਦੀਆਂ, ਕੀ ਕਹਿਣਾ ਤੁਹਾਡਾ ਬਤੌਰ ਪ੍ਰਧਾਨ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਮੇਰੇ ਕੋਲ ਹਜੇ ਕੋਈ ਕੰਪਲੇਂਟ ਨਹੀਂ ਆਈ, ਲੇਕਿਨ ਅਗਰ ਕੋਈ ਮੇਰੇ ਕੋਲ ਕੰਪਲੇਂਟ ਆਂਦੀ ਹੈ, ਅਸੀਂ ਆਪਣੀ ਬੋਡੀ ਦੇ ਵਿੱਚ ਬੈਠ ਕੇ ਉਹਨੂੰ ਦੇਖਾਂਗੇ ਔਰ ਅਗਰ ਕਿਸੇ ਵੀ ਕਿਸਮ ਦਾ ਕੋਈ ਗਲਤ ਜਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਮੈਂ ਪ੍ਰੀ ਮੈਚੁਰ ਕਹਿ ਨਹੀਂ ਸਕਦਾ, ਲੇਕਿਨ ਅਗਰ ਇਹੋ ਜਿਹੀ ਕੋਈ ਵੀ ਫੈਕਟਸ ਮੇਰੇ ਸਾਹਮਣੇ ਆਣਗੇ ਤੇ I am not going to support. ਮੈਂ ਇਹੋ ਜਿਹੇ ਕੋਈ ਸਪੋਰਟ ਨਹੀਂ ਕਰਾਂਗਾ ਔਰ ਜਿਹੜੇ ਵੀ ਕੋਈ ਪੀੜਿਤ ਹੋਏਗਾ, ਉਹਨੂੰ ਪੂਰਾ ਨਿਆਂ ਦਿਲਾਵਾਂਗਾ।
ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੇ ਵਕੀਲਾਂ ਕਰਕੇ ਬਾਕੀ ਵਕੀਲਾਂ ਦੀ ਵੀ ਛਵੀ ਖਰਾਬ ਹੁੰਦੀ ਹੈ?
ਬਿਲਕੁਲ ਹੁੰਦੀ ਹੈ ਜੀ, ਲੇਕਿਨ ਆਪਾਂ ਇਸ ਤਰ੍ਹਾਂ ਹੈ ਜੀ ਕਿ ਹਜੇ ਜਿਹੜੀ ਚੀਜ਼ ਮੇਰੇ ਸਾਹਮਣੇ ਹੀ ਨਹੀਂ ਆਈ, ਮੈਂ ਕੋਈ ਵੀ ਕਮੈਂਟ ਨਹੀਂ ਕਰ ਸਕਦਾ। ਲੇਕਿਨ ਅਗਰ ਤੁਹਾਡੇ ਕੋਲ, ਦੇਖੋ, ਤੁਸੀਂ ਪ੍ਰੈਸ ਹੋ, ਤੁਹਾਡੇ ਕੋਲ ਅਗਰ ਕੋਈ ਤੱਥ ਸਾਹਮਣੇ ਆਏ ਤੇ ਤੁਸੀਂ ਸੋਚ ਕੇ ਹੀ ਆਏ ਮੇਰੇ ਕੋਲ। ਸੋ ਇਸ ਗੱਲ ਦਾ ਯਕੀਨ ਲੈ ਕੇ ਜਾਣਾ, ਜਿਹੜੇ ਵੀ ਬੰਦੇ ਦੇ ਨਾਲ, ਅਗਰ ਕਿਸੇ ਵੀ ਬੰਦੇ ਦੇ ਨਾਲ ਕੋਈ ਗਲਤ ਹੋਇਆ ਹੋਏਗਾ ਤੇ ਗਲਤ ਦਾ ਮੈਂ ਸਾਥ ਨਹੀਂ ਦਿੰਦਾ।
ਸਰ, ਅਗਲੇ ਨੇ ਕੈਮਰੇ ਦੀ ਵੀਡੀਓ ਵੀ ਦਿੱਤੀ ਹੈ ਵੀ ਤੇ ਸਬੂਤ ਦਿੱਤਾ ਵਾ ਸਾਨੂੰ।
ਕੀ?
ਤੇ ਗੁੰਡਾਗਰਦੀ ਕੀਤੀ ਉਹਨਾਂ ਦੇ ਘਰ ਜਾ ਕੇ।
ਇਹ ਉਹਦੀ ਕੋਠੀ ਤੇ ਜਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼, ਆਪਣੀ ਗੱਡੀ 'ਚ ਗਏ, ਨਾਲ 8-10 ਗੁੰਡੇ ਲੈ ਕੇ ਗਏ, ਜੋ ਪੀੜਤ ਨੇ ਕਿਹਾ।
ਦੇਖੋ, ਅਗਰ ਦੇਖੋ, ਇਹ ਸਾਡੇ ਵਕੀਲ ਦਾ ਕੋਈ ਪ੍ਰੋਫੈਸ਼ਨ ਨਹੀਂ ਹੈ ਕਿ ਕਿਸੇ ਦੇ ਘਰ ਜਾ ਕੇ ਗੁੰਡਾਗਰਦੀ ਕਰਨੀ ਹੈ, ਇਸ ਤਰ੍ਹਾਂ ਕਰਨਾ। ਅਗਰ ਕੀਤਾ ਤੇ ਗਲਤ ਕੀਤਾ, ਕਾਨੂੰਨ ਉਹਦੇ ਅਗੇਂਸਟ ਐਕਸ਼ਨ ਲਏ। ਅਸੀਂ ਬਿਲਕੁਲ ਨਹੀਂ ਇਹੋ ਜਿਹੇ ਕਿਸੇ ਕਿਸਮ ਦੇ ਰੋਲ ਚਾਹਾਂ।
ਠੀਕ ਹੈ ਸਰ।
ਹਾਂਜੀ।
ਤ੍ਰਿਪਤਾ ਕੁਮਾਰੀ ਨੇ ਇੱਕ ਦਰਖਾਸਤ ਦਿੱਤੀ ਹੈ ਬਲਬੀਰ ਸਿੰਘ ਐਡਵੋਕੇਟ ਤੇ ਉਹਦੇ ਕੁਝ ਹੋਰ ਸਾਥੀਆਂ ਖਿਲਾਫ, ਜਿਹਦੀ ਪੜਤਾਲ ਲਈ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੇ ਦੋਵਾਂ ਪਾਰਟੀਆਂ ਨੂੰ ਸੁਣ ਕੇ ਜੋ ਕਾਰਵਾਈ ਬਣੇਗੀ, ਉਸ ਤੇ ਅਮਲ ਕੀਤਾ ਜਾਏਗਾ।
ਤੇ ਕਦੋਂ ਤੱਕ ਬੁਲਾ ਲਿੱਤਾ ਜਾਏਗਾ ਇਹਨਾਂ ਨੂੰ?
ਜਦੋਂ ਦੋਵੇਂ ਪਾਰਟੀ ਨੂੰ ਬੁਲਾ ਕੇ ਪਰਵਾਨਾ ਨੋਟ ਕਰਾ ਕੇ ਸਟੇਟਮੈਂਟ ਦੇਣਗੀਆਂ, ਉਸ ਹਿਸਾਬ ਨਾਲ ਜੋ ਵੀ ਪਲਾਟ ਦਾ ਜੋ ਵੀ ਹੈ ਜਾਅਲੀ ਪਾਇਆ ਗਿਆ ਤੇ ਮੁਕੱਦਮਾ ਦਰਜ ਕੀਤਾ ਜਾਏਗਾ ਜੋ।
ਕਿੰਨੀਆਂ ਦਰਖਾਸਤਾਂ ਜੀ ਐਡਵੋਕੇਟ ਬਲਬੀਰ ਸਿੰਘ ਖਿਲਾਫ ਜੀ ਵੱਲ ਆਈਆਂ, ਖਿਲਾਫ ਆਈਆਂ ਹੁਣ ਤੱਕ?
ਤ੍ਰਿਪਤਾ ਸੂਦ ਵੱਲੋਂ ਦੋ ਦਰਖਾਸਤਾਂ ਦਿੱਤੀਆਂ, ਅਜੇ ਨਵੀਆਂ ਹੀ ਆ, ਤੇ ਉਹਨਾਂ ਨੂੰ ਕੱਲ੍ਹ ਬੁਲਾ ਕੇ ਤੇ ਉਹਨਾਂ ਦੇ ਸਟੇਟਮੈਂਟ ਲਿਖੀ ਜਾਏਗੀ।